ਇਹ ਬਿਲਕੁਲ ਸੱਚ ਹੈ ਜੀ, ਸਰੀਰ ਛੱਡ ਕੇ ਆਪਾਂ ਕੋਈ ਪਹਾੜਾਂ 'ਚ ਨਹੀਂ ਜਾਣਾ, ਦੂਰ ਕਿਤੇ ਜੰਗਲਾਂ 'ਚ ਨਹੀਂ ਜਾਣਾ, ਇੱਥੋਂ ਨਿਕਲਣਾ, ਇੱਥੇ ਜਾਣਾ। ਆਹ ਜਗ੍ਹਾ ਨੂੰ ਦੇਖਣਾ ਸ਼ੁਰੂ ਕਰੋ। ਇਹ ਦਿਸਦੀ ਨਹੀਂ ਕਿ ਦਿਸਦੀ ਹੈ ਜੀ? ਆਹ ਖਾਲੀ ਖਲਾ ਦਿਸਦਾ ਜੀ? ਨਹੀਂ ਨਾ ਦਿਸਦਾ, ਪਰ ਇਹ ਦਿਸਦਾ ਹੈ। ਇਹ ਉਦੋਂ ਦਿਸਦਾ ਜਦੋਂ ਤੁਸੀਂ ਦੋਨਾਂ ਅੱਖਾਂ ਨੂੰ ਇੱਕ ਅੱਖ ਕਰ ਲੈਂਦੇ ਹੋ। ਇਹ ਉਦੋਂ ਦਿਸਦਾ ਜਦੋਂ ਐਂ ਨਹੀਂ ਦੇਖਣਾ ਇੱਕ ਅੱਖ ਕਰਕੇ ਐਂ ਜਾਂ ਐਂ ਕਰਕੇ, ਇਹਨਾਂ ਦੋਨਾਂ ਅੱਖਾਂ ਦਾ ਐਂ ਕ੍ਰੋਸ ਕਰਨਾ, ਐ ਇਕੱਠਾ ਕਰਨਾ, ਇਹਨਾਂ ਦੋਨਾਂ ਨੂੰ ਇੱਕ ਪੁਆਇੰਟ ਤੇ ਇਕੱਠਾ ਕਰਨਾ। ਜਦੋਂ ਤੁਸੀਂ ਇਹਨਾਂ ਦੋਨਾਂ ਨੂੰ ਐ ਪੁਆਇੰਟ ਤੇ ਇਕੱਠਾ ਕਰ ਲਿਆ, ਦੋ ਅੱਖਾਂ ਤੋਂ ਤੀਸਰੀ ਅੱਖ ਇੱਕ ਹੋਰ ਬਣ ਗਈ। ਉਹ ਫਿਰ ਕੌਣ ਦੇਖਦਾ? ਉਦੋਂ ਫਿਰ ਮਨ ਵੇਖਦਾ। ਕੌਣ ਦੇਖਦਾ ਜੀ ਉਦੋਂ? ਮਨ ਇਸਤੇਮਾਲ ਕਰਦਾ ਆਪਣੀ ਦ੍ਰਿਸ਼ਟੀ ਦਾ। ਉਦੋਂ ਫਿਰ ਮਾਲਕ ਦਿਖਾਈ ਦਿੰਦਾ, ਉਦੋਂ ਫਿਰ ਸੂਖਮ ਦਿਖਾਈ ਦਿੰਦੇ ਨੇ। ਕੀ ਦਿੰਦੇ ਆ ਜੀ? ਸੂਖਮ। ਫੌਜਾਂ ਵੀ ਦਿਖਾਈ ਦਿੰਦੀਆਂ ਨੇ, ਸੂਖਮ ਹੋਰ ਕੈਟਾਗਰੀ ਦੇ ਜਿਹੜੇ ਨੇ ਉਹ ਵੀ ਦਿਖਾਈ ਦਿੰਦੇ ਨੇ। ਜਿਹੜੇ ਸੂਖਮ ਨੇ ਹੋਰ ਕੈਟਾਗਰੀ 'ਚ ਆ ਜਾਂਦੇ ਨੇ, ਜਿਵੇਂ ਭੂਤ ਪ੍ਰੇਤ ਨੇ, ਇਹ ਨੇ, ਇਹ ਸੂਖਮ ਨੇ। ਭੂਤ ਪ੍ਰੇਤ ਕੋਈ ਸਿੰਗ ਨਹੀਂ ਲੱਗੇ ਹੁੰਦੇ, ਵੱਡੇ ਵੱਡੇ ਦੰਦ ਨਹੀਂ ਹੁੰਦੇ ਉਹਨਾਂ ਦੇ, ਸੂਖਮ ਹੀ ਹੁੰਦਾ ਇੱਕ ਪਰਛਾਵਾਂ ਹੁੰਦਾ ਇੱਕ। ਕੀ ਹੁੰਦਾ ਜੀ? ਪਰਛਾਵੇਂ ਦੀ ਤਰ੍ਹਾਂ ਇੱਕ ਬਣਿਆ ਹੁੰਦਾ, ਸਕੈਚ ਕਹਿ ਲਓ, ਸਕੈਚ ਕਹਿ ਲਓ, ਇਸ ਤਰ੍ਹਾਂ ਦਾ ਇੱਕ ਬਣਿਆ ਹੁੰਦਾ। ਉਹ ਜੇ ਬਲੈਕ ਰੰਗ ਦੇ ਵਿੱਚ ਆ, ਬਲੈਕ ਰੰਗ ਵਿੱਚ ਆ, ਤਾਂ ਉਹ ਭੂਤ ਪ੍ਰੇਤ ਦੀ ਕੈਟਾਗਰੀ 'ਚ, ਕਾਲ ਦੀ ਮੈਂਬਰ ਆ। ਤੇ ਜੇ ਉਹ ਵਾਈਟ ਚਮਕਦੇ ਹੋਏ ਲਸ਼ਕੋਰ ਵਾਂਗੂ ਨੇ ਤੇ ਉਹ ਗੁਰਮੁਖ ਨੇ। ਉਹ ਕੌਣ ਆ ਜੀ? ਗੁਰਮੁਖ ਨੇ। ਤੇ ਜੇ ਨੀਲੀ ਭਾ ਪੈਂਦੀ ਹੈ, ਨੀਲੇ ਬਾਣੇ ਦੇ ਵਿੱਚ ਨੀਲੇ ਦਸਤਾਰ ਸਜਾਏ ਹੋਏ ਨੇ, ਦਮਾਲੇ ਸਜਾਏ ਹੋਏ ਨੇ, ਐਂ ਲੱਗਦਾ ਜਿਵੇਂ ਬੜੇ ਬੈਠੇ ਹੁੰਦੇ ਗੁਰਮੁਖ, ਉਹ ਮਾਲਕ ਦੀਆਂ ਫੌਜਾਂ ਨੇ, ਜੰਗਜੂ ਫੌਜਾਂ ਨੇ। ਕਿਹੜੀਆਂ ਨੇ? ਯੁੱਧ ਕਰਨ ਵਾਲੀਆਂ ਫੌਜਾਂ ਨੇ। ਤੇ ਉਸ ਤੋਂ ਅੱਗੇ ਜਿਨ੍ਹਾਂ ਨੇ ਕੇਸਰੀ ਪਾਇਆ ਹੋਇਆ, ਕੀ ਪਾਇਆ ਜੀ? ਕੇਸਰੀ ਤੁਹਾਨੂੰ ਦਿਖਾਈ ਦੇਵੇ ਦੇਣ ਹੈ, ਤੁਸੀਂ ਬੈਠੇ ਹੋ ਧਿਆਨ 'ਚ ਕਿੰਨੇ ਤੁਹਾਨੂੰ ਲੱਗਣ ਵੀ ਐ ਕੇਸਰੀ ਦੇ ਵਿੱਚ ਦਿਖਾਈ ਦੇ ਰਹੇ ਨੇ। ਉਹ ਫਿਰ ਉਹ ਨੇ ਜਿਨ੍ਹਾਂ ਨੇ ਖੇਡ ਨੂੰ ਫਤਿਹ ਕੀਤਾ ਹੋਇਆ, ਜਿਨ੍ਹਾਂ ਨੇ ਖੇਡ ਨੂੰ ਜਿੱਤਿਆ ਹੋਇਆ। ਕੇਸਰੀ ਨਿਸ਼ਾਨ ਉਹ ਜਿੱਤ ਦਾ, ਫਤਿਹ ਦਾ। ਫਿਰ ਉਹ ਗੁਰਮੁਖ ਬਹੁਤ ਗਿਣਤੀ 'ਚ ਸੂਖਮ ਸੂਖਮ ਛੋਟੇ ਛੋਟੇ ਰੂਪ ਦੇ ਵਿੱਚ ਦਿਖਾਈ ਦਿੰਦੇ ਨੇ। ਬੜੀ ਗਿਣਤੀ ਹੁੰਦੀ ਹੈ, ਬੜੀ ਗਿਣਤੀ ਹੁੰਦੀ ਹੈ। ਇਹ ਆ ਜੀ ਬਰੀਕੀਆਂ ਜਿਹੜੀਆਂ ਆਪਾਂ ਅੱਗੇ ਸਿੱਖਣੀਆਂ ਨੇ। ਹੁਣ ਆਪਾਂ ਧਿਆਨ ਨਾਲ ਸਮਝੋ ਵੀ ਇੱਕ ਆਹ ਸਰੀਰ ਮਿਲਿਆ ਹੋਇਆ ਚੰਮ ਦਾ, ਇੱਕ ਹੋਰ ਸਰੀਰ ਆ, ਉਹ ਕਿਹੜਾ? ਸੂਖਮ, ਉਹ ਵੀ ਇਹਦੇ ਵਰਗਾ ਹੀ ਹੈ। ਇਹਨਾਂ ਦੋਨਾਂ ਨੂੰ ਜੋੜਿਆ ਹੋਇਆ ਧੁੰਨੀ ਤੇ। ਕਿੱਥੇ ਜੋੜਿਆ ਜੀ? ਨਾਭੀ ਦੇ ਉੱਤੇ ਜੋੜਿਆ ਹੋਇਆ। ਆ ਜਿਹੜਾ ਸਰੀਰ ਹੈ ਇਹ ਸਾਹ ਨਾਲ ਚੱਲਦਾ, ਹਵਾ ਨਾਲ ਚੱਲਦਾ। ਇਹ ਸਰੀਰ ਦਾ ਗੁਰੂ ਆ ਪਵਨ ਗੁਰੂ, ਤੇ ਜਿਹੜਾ ਸੂਖਮ ਸਰੀਰ ਆ ਉਹ ਨਾਮ ਨਾਲ ਚੱਲਦਾ। ਉਹ ਸੂਖਮ ਸਰੀਰ ਵਿੱਚੋਂ ਨਾਮ ਲਿਆ, ਇਹਦੇ ਵਿੱਚੋਂ ਪੌਣ ਲਈ, ਤੇ ਧੁੰਨੀ ਦੇ ਉੱਤੇ ਜਿੱਥੇ ਨਾੜੂਆ ਸੀ ਉੱਥੇ ਗੰਢ ਬੰਨ੍ਹਤੀ। ਜੇ ਉੱਥੇ ਗੰਢ ਨਾ ਬੰਨੇ, ਮਤਲਬ ਕਿ ਧਾਗਾ ਨਾ ਬੰਨੀਏ, ਫਿਰ ਹਵਾ ਜਿਹੜਾ ਸਾਹ ਅੰਦਰ ਜਾਊਗਾ ਉਹ ਅੱਗੇ ਨਿਕਲ ਜੂਗਾ। ਸਮਝ ਗਏ ਕਿ ਨਹੀਂ? ਐਂ ਹੀ ਨਿਕਲ ਜਾਣਾ ਉਹਨੇ ਗਾਂਹ ਹੀ। ਤੇ ਹੁਣ ਉੱਥੇ ਉਹ ਗੰਢ ਮਾਰਤੀ, ਹਾਂਜੀ, ਤੇ ਉਹ ਜਦੋਂ ਸਾਹ ਅੰਦਰ ਜਾਂਦਾ ਆਪਣੇ ਅੰਦਰ, ਉਹ ਧੁੰਨੀ ਤੇ ਐਂ ਟੱਚ ਕਰਦਾ, ਜਿਹੜੇ ਰਾਹ ਸਾਹ ਗਿਆ ਹੁੰਦਾ ਉਸੇ ਰਾਹ ਹੀ ਵਾਪਸ ਚਲਾ ਜਾਂਦਾ, ਜਿੱਥੋਂ ਆਇਆ ਹੁੰਦਾ ਉਧਰ ਨੂੰ ਹੀ ਵਾਪਸ ਚਲਾ ਜਾਂਦਾ। ਫਿਰ ਇਹਨੂੰ ਕੀ ਕਹਿ ਦਿੱਤਾ? ਇਹਨੂੰ ਗੁਰਬਾਣੀ ਵਿੱਚ ਕਹਿ ਤਾ ਗੁਫਾ। ਕੀ ਕਹਿ ਦਿੱਤਾ ਜੀ? ਗੁਫਾ। ਜੋ ਆਪਾਂ ਬਾਣੀ 'ਚ ਪੜ੍ਹਦੇ ਹਾਂ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਪਵਨ ਵਾਜਾ ਤਾਂ ਹੀ ਵੱਜਦਾ ਨਾ, ਮੈਂ ਵਾਜਾ ਬੋਲ ਰਿਹਾ ਤਾਂ ਹੀ ਬੋਲ ਰਿਹਾ ਜੇ ਅੰਦਰ ਹਵਾ ਜਾ ਰਹੀ ਹੈ ਤਾਂ। ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਹ ਹੁਣ ਆਪਾਂ ਬੋਲਦੇ ਹਾਂ ਤੇ ਵਾਜਾ ਵੱਜ ਰਿਹਾ। ਇਹ ਹੁਣ ਜਿਹੜੀ ਗੁਫਾ ਹੁੰਦੀ ਆ ਉਹ ਸੁਰੰਗ ਨਹੀਂ ਕਿਹਾ ਮਹਾਰਾਜ ਨੇ, ਗੁਫਾ ਕਿਹਾ। ਸੁਰੰਗ ਹੁੰਦੀ ਆ ਜਿਹੜੀ ਆਰ ਪਾਰ ਨਿਕਲ ਜੇ, ਜਿਹੜੀ ਇੱਧਰੋਂ ਵੜੀਏ ਦੂਜੇ ਪਾਸੇ ਨਿਕਲ ਜੇ। ਤੇ ਗੁਫਾ ਦੇ ਵਿੱਚ ਜ਼ਿਆਦਾ ਹਨੇਰਾ ਹੀ ਹੁੰਦਾ। ਕੀ ਹੁੰਦਾ ਜੀ? ਹਨੇਰਾ ਹੁੰਦਾ। ਤੇ ਜਿੱਥੇ ਹਨੇਰਾ ਹੁੰਦਾ ਉੱਥੇ ਆਪਾਂ ਕੀ ਕਰਦੇ ਹਾਂ? ਬਲਬ ਲਾਉਂਦੇ ਹਾਂ, ਚਾਨਣ ਕਰਦੇ ਹਾਂ, ਟਾਰਚ ਲੈ ਕੇ ਜਾਂਦੇ ਹਾਂ ਵੀ ਕੋਈ ਚੀਜ਼ ਪਈ ਦਿਸੇ। ਤੇ ਹੁਣ ਜਦੋਂ ਅਸੀਂ ਨੇਤਰ ਬੰਦ ਕਰਦੇ ਹਾਂ ਤੇ ਹਨੇਰਾ ਦਿਸਦਾ, ਇਹ ਕੀ ਆ? ਗੁਫਾ। ਇਹ ਕੀ ਹੈ ਜੀ? ਅੱਖਾਂ ਬੰਦ ਕਰਕੇ ਸਾਹਮਣੇ ਦੇਖੋ ਹਨੇਰਾ ਦਿਸਦਾ, ਇਹ ਗੁਫਾ ਹੈ। ਆ ਇੱਥੋਂ ਤੱਕ ਗੁਫਾ ਹੈ, ਹੈ ਨਾ। ਇਹਦੇ ਵਿੱਚ ਆਪਾਂ ਫਿਰ ਪ੍ਰਵੇਸ਼ ਹੁੰਦੇ ਹਾਂ। ਵਾਹ, ਕਿਵੇਂ ਹੁੰਦੇ ਆ ਜੀ? ਸਪੋਰਟ ਲੈਂਦੇ ਹਾਂ, ਆਸਰਾ ਵਾਹਿਗੁਰੂ ਸ਼ਬਦ ਦਾ। ਵਾਹ, ਗਏ ਗੁਫਾ 'ਚ, ਫਿਰ ਗੁਰੂ ਕਹਿ ਕੇ ਗੁਫਾ 'ਚੋਂ ਬਾਹਰ ਆ ਗਏ। ਜਿਹੜੇ ਰਾਹ ਗਏ ਸੀ ਉਸੇ ਰਾਹ ਵਾਪਸ ਆ ਗਏ, ਕਿਉਂਕਿ ਗੁਫਾ ਅੱਗੋਂ ਬੰਦ ਆ। ਵਾਹ ਗੁਰੂ, ਵਾਹ ਗੁਰੂ। ਫਿਰ ਅੱਗੇ ਜਦੋਂ ਸਹਿਜ ਬਣੇਗਾ, ਸ਼ਬਦ ਪ੍ਰਗਟ ਹੋਏਗਾ। ਜਦੋਂ ਸ਼ਬਦ ਪ੍ਰਗਟ ਹੋਏਗਾ ਫਿਰ ਤੁਹਾਨੂੰ ਗੁਫਾ ਦੇ ਵਿੱਚ ਚਾਨਣ ਦਿਖਾਈ ਦੇਗਾ। ਉਹ ਸਾਨੂੰ ਇਹਨਾਂ ਨੂੰ ਦੋ ਸਿਰੇ ਵੀ ਕਿਹਾ ਗਿਆ ਗੁਰਬਾਣੀ ਵਿੱਚ, ਦੋ ਸਿਰਿਆਂ ਕਾ ਆਪ ਸੁਆਮੀ ਖੇਲੇ ਬਿਗਸੇ ਅੰਤਰਜਾਮੀ। ਦੋ ਸਿਰੇ ਕਿਹੜੇ ਨੇ? ਨੰਬਰ ਇੱਕ ਨਾਭੀ, ਜਿੱਥੇ ਨਾੜੂਆ ਸੀ ਗੰਢ ਬੰਨੀ ਆ। ਦੂਸਰਾ ਸਿਰਾ ਇੱਥੇ ਆ, ਇੱਥੇ। ਇਹ ਦੋ ਸਿਰੇ ਨੇ। ਇਹਨਾਂ ਦੋ ਸਿਰਿਆਂ ਨੂੰ ਆਪਸ ਵਿੱਚ ਕੌਣ ਮਿਲਾਉਂਦਾ ਹੈ? ਪੌਣ ਮਿਲਾਉਂਦੀ ਹੈ, ਹਵਾ। ਵਾਹ ਗੁਰੂ। ਨਾ ਵੀ ਬੋਲੋ, ਆਉਂਦਾ ਨਾ ਅੰਦਰ ਬਾਹਰ ਸਾਹ ਹੋ ਰਿਹਾ। ਹਾਂਜੀ, ਸਵਾਸਾਂ ਵੱਲ ਆਪਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਵੀ ਕੋਈ ਹੈਗੇ ਨੇ, ਕਿੱਧਰ ਨੂੰ ਆ ਰਹੇ ਨੇ, ਕਿੱਧਰ ਨੂੰ ਜਾ ਰਹੇ ਨੇ, ਕੋਈ ਪਤਾ ਹੀ ਨਹੀਂ ਸੀ। ਹੁਣ ਪਤਾ ਇੱਥੋਂ ਸਾਹ ਅੰਦਰ ਜਾ ਰਿਹਾ, ਚਾਹੇ ਬੋਲ ਕੇ ਗੱਲ ਕਰੋ ਤੇ ਫਿਰ ਜ਼ਿਆਦਾ ਸਾਹ ਕਿੱਧਰ ਦੀ ਜਾਏਗਾ? ਮੁਖ ਰਾਹੀਂ, ਮੁਖ ਰਾਹੀਂ ਜਾਏਗਾ। ਤੇ ਜਦੋਂ ਬੋਲਦੇ ਨਹੀਂ ਆਪਾਂ, ਫਿਰ ਮੂੰਹ ਬੰਦ ਹੁੰਦਾ ਸਾਡਾ, ਤੇ ਉਦੋਂ ਨੱਕ ਰਾਹੀਂ ਸਾਹ ਅੰਦਰ ਜਾਂਦਾ ਤੇ ਨੱਕ ਰਾਹੀਂ ਵਾਪਸ ਆਉਂਦਾ। ਇੱਕ ਨੱਕ ਰਾਹੀਂ ਜ਼ਿਆਦਾ ਜਾਂਦਾ, ਇੱਕ ਰਾਹੀਂ ਘੱਟ, ਫਿਰ ਵਾਪਸ ਵੀ ਉਵੇਂ ਹੀ ਨਿਕਲਦਾ। ਤੇ ਹੁਣ ਇਹਨੂੰ ਗੁਰਬਾਣੀ ਦੇ ਵਿੱਚ ਦੱਸ ਦਿੱਤਾ ਵੀ ਇਹ ਗੁਫਾ ਹੈ, ਤੇ ਗੁਫਾ ਦੇ ਵਿੱਚ ਫਿਰ ਚਾਨਣ ਨਾਭੀ ਤੇ ਵੀ ਹੋ ਸਕਦਾ, ਪ੍ਰਕਾਸ਼ ਬ੍ਰਹਮ ਅਗਨ ਪ੍ਰਗਟ ਹੋ ਸਕਦੀ ਹੈ। ਬ੍ਰਹਮ ਅਗਨ ਪ੍ਰਗਟ ਕਿੱਥੇ ਹੁੰਦੀ ਹੈ? ਨਾਭ ਘਾਟ ਤੇ। ਕਿੱਥੇ ਹੁੰਦੀ? ਨਾਭੀ ਦੇ ਉੱਤੇ। ਜੋ ਆਪਾਂ ਬਾਣੀ 'ਚ ਪੜ੍ਹਦੇ ਹਾਂ, ਬ੍ਰਹਮ ਅਗਨ ਸਹਿਜੇ ਪ੍ਰਜਾਲੀ ਏਕੇ ਚੋਟ ਸਜਾਇਆ। ਤੇ ਇੱਥੋਂ ਵੀ ਉਹ ਪ੍ਰਕਾਸ਼ ਹੋ ਸਕਦਾ, ਇੱਥੋਂ ਸਿੱਧਾ ਹੀ, ਇੱਥੋਂ ਸਿੱਧਾ ਵੀ ਹੋ ਸਕਦਾ, ਐ ਸਿਰੇ ਤੋਂ ਵੀ ਸਿੱਧਾ ਹੋ ਸਕਦਾ। ਹੁਣ ਕਈ ਵਾਰੀ ਆਪਾਂ ਜੋਤ ਪ੍ਰਗਟ ਕਰਨ ਬਾਰੇ ਕਹਿੰਦੇ ਹਾਂ, ਪੰਜ ਪਿਆਰੇ ਕਰਾਉਂਦੇ ਨੇ। ਇੱਥੇ ਨਵੇਂ ਗੁਰਮੁਖਾਂ ਨੂੰ ਜਿਨ੍ਹਾਂ ਨੂੰ ਨਹੀਂ ਇਹ ਅਭਿਆਸ ਹੁੰਦਾ, ਉਹਨਾਂ ਦਾ ਫਿਰ ਜ਼ੋਰ ਲੱਗਦਾ ਥੋੜ੍ਹਾ ਜਿਹਾ। ਕੀ ਲੱਗਦਾ ਜੀ? ਆਹ ਜ਼ਰੂਰੀ ਆਹ ਥੱਕਣ ਵਾਲਾ ਨਹੀਂ ਜ਼ੋਰ ਲੱਗੇਗਾ, ਘਰਕਣ ਵਾਲਾ ਨਹੀਂ ਜ਼ੋਰ ਲੱਗੇਗਾ, ਇੱਥੋਂ ਅੱਖਾਂ ਦਾ ਜ਼ੋਰ ਲੱਗਦਾ। ਜਦੋਂ ਇੱਥੇ ਅਸੀਂ ਲੈ ਆਉਂਦੇ ਹਾਂ, ਹੌਲੀ ਹੌਲੀ ਪਿੱਛੇ ਲਿਆ ਕੇ ਦੇਖਦੇ ਹਾਂ, ਹੈ ਨਾ, ਇੱਥੇ ਫਿਰ ਅੱਖਾਂ ਭਾਰੀਆਂ ਹੋ ਜਾਂਦੀਆਂ ਅਤੇ ਸਿਰ ਦੁਖਣ ਲੱਗ ਜਾਂਦਾ, ਅੱਖਾਂ 'ਤੇ ਐਂ ਲੱਗਦਾ ਜਿਵੇਂ ਲੋਡ ਪੈ ਗਿਆ ਹੋਵੇ। ਇੱਥੇ ਫਿਰ ਇੱਕ ਪ੍ਰਕਾਸ਼ ਦੇ ਦਰਸ਼ਨ ਹੁੰਦੇ ਆਪਾਂ ਨੂੰ, ਛੋਟੇ ਜਿਹੇ ਪ੍ਰਕਾਸ਼ ਦੇ ਦਰਸ਼ਨ। ਉਹ ਫਿਰ ਮਨ ਹੁੰਦਾ, ਉੱਥੇ ਮਨ ਦੀ ਜੋਤ ਪ੍ਰਗਟ ਹੁੰਦੀ ਹੈ, ਉੱਥੇ ਮਨ ਦੀ ਜੋਤ ਪ੍ਰਗਟ ਹੁੰਦੀ। ਫਿਰ ਇਹਨੂੰ ਸਹਿਜੇ ਸਹਿਜੇ ਆਪਾਂ ਭੋਲੇ ਭਾਅ ਸਹਿ ਸੁਭਾਏ ਆਪਾਂ ਇਸਤੇਮਾਲ ਕਰਨਾ, ਠੀਕ ਹੈ ਜੀ, ਇਸਤੇਮਾਲ ਕਰਦੇ ਜਾਣਾ। ਜਿਵੇਂ ਜਿਵੇਂ ਆਪਾਂ ਇਹਨੂੰ ਫਿਰ ਐਂ ਲਈ ਆਵਾਂਗੇ, ਹੈ ਨਾ, ਨੇੜੇ, ਤੇ ਫਿਰ ਜਿਹੜਾ ਸਾਡਾ ਦੋਨੇ ਨੇਤਰਾਂ ਤੋਂ ਉੱਪਰਲਾ ਹਿੱਸਾ ਹੈ, ਆ ਮੱਥਾ, ਇਹਦੇ ਅੰਦਰ ਬਾਹਰ, ਇਹਦੇ ਅੰਦਰ ਬਾਹਰ ਜੋ ਸਪੇਸ ਖਾਲੀ ਹਨੇਰਾ ਦਿਸਦਾ, ਸੁੰਨ ਦਿਖਾਈ ਦਿੰਦੀ ਹੈ, ਫਿਰ ਅਸੀਂ ਇਹਨੂੰ ਦੇਖਣਾ ਹੁੰਦਾ, ਫਿਰ ਇਹਨੂੰ ਦੇਖਣਾ ਹੁੰਦਾ। ਫਿਰ ਇਸ ਤੋਂ ਅੱਗੇ ਸ਼ਬਦ ਨੂੰ ਪਕੜ ਕੇ ਅਸੀਂ ਇਸ ਤੋਂ ਉੱਤੇ ਚਲੇ ਜਾਣਾ ਹੁੰਦਾ, ਆ ਸਰੀਰ ਤੋਂ ਵੀ ਉੱਪਰ, ਸਿਰ ਤੋਂ ਵੀ ਉੱਪਰ ਚਲੇ ਜਾਣਾ ਹੁੰਦਾ। ਅੱਖਾਂ ਘੁਮਾ ਕੇ ਨਹੀਂ ਐ ਜਾਣਾ ਹੁੰਦਾ, ਖਿਆਲ ਲੈ ਜਾਣਾ ਹੁੰਦਾ। ਕੀ ਲਿਜਾਣਾ ਹੁੰਦਾ ਹੈ? ਚੇਤਾ ਲਿਜਾਣਾ ਹੁੰਦਾ, ਸੁਰਤ ਲਿਜਾਣੀ ਹੁੰਦੀ ਉੱਪਰ।
ਸੁਰਤ ਕਿਹਨੂੰ ਕਹਿੰਦੇ ਆ? ਜਿਵੇਂ ਇੱਥੇ ਬੈਠੇ ਤੁਸੀਂ ਲੁਧਿਆਣੇ ਸ਼ਹਿਰ ਚਲੇ ਜਾਓ, ਇੱਥੇ ਬੈਠੇ ਤੁਸੀਂ ਆਪੋ ਆਪਣੇ ਘਰੇ ਚਲੇ ਜਾਓ, ਤੇ ਮਨ ਗਿਆ, ਕੀ ਰੂਪ ਹੋਇਆ? ਸੁਰਤ ਰੂਪ ਹੋ ਕੇ ਗਿਆ। ਇਹ ਵੀ ਇੱਕ ਮਨ ਦਾ ਨਾਂ। ਇਸੇ ਤਰ੍ਹਾਂ ਮਨ ਦਾ ਇੱਕ ਨਾਂ ਬੁੱਧ, ਇੱਕ ਨਾਂ ਹੈ ਮਤ, ਇੱਕ ਨਾਂ ਹੈ ਮਤ। ਤੇ ਹੁਣ ਆਪਾਂ ਬਾਣੀ ਦੇ ਵਿੱਚ ਬੁੱਧ ਬਾਰੇ ਵੀ ਪੜ੍ਹਦੇ ਹਾਂ ਤੇ ਮਤ ਬਾਰੇ ਵੀ ਪੜ੍ਹਦੇ ਹਾਂ। ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਸ ਕਰਕੇ ਇਹ ਵੀ ਇੱਕ ਨਾਂ, ਇਹਨਾਂ ਪੰਜਾਂ ਚਾਰਾਂ ਨੂੰ ਇਕੱਠਾ ਕਰੀਏ, ਮਨ, ਸੁਰਤ, ਮਤ, ਬੁੱਧ, ਤਾਂ ਫਿਰ ਇਹ ਬਣਦਾ ਧਿਆਨ। ਕੀ ਬਣਦਾ ਜੀ? ਧਿਆਨ। ਇਸ ਤੋਂ ਅੱਗੇ ਫਿਰ ਮਨ ਦਾ ਇੱਕ ਨਾਂ ਹੋਰ ਦਿੱਤਾ ਗਿਆ, ਉਹਨੂੰ ਕਿਹਾ ਜਾਂਦਾ ਫਿਰ ਇੱਥੇ ਸੁੰਨ ਵੀ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਸੁੰਨ। ਕਿਉਂਕਿ ਸੁੰਨ ਮਾਲਕ ਨੂੰ ਵੀ ਕਿਹਾ ਤੇ ਉਹਦਾ ਪੁੱਤ ਹੈ ਇਹ, ਇਹ ਵੀ ਉਹਦਾ ਪਾਰਟ ਬਣ ਜਾਂਦਾ ਨਾ ਜਦੋਂ ਨਾਮ ਰੂਪ ਹੋ ਜਾਂਦਾ। ਕੀ ਹੋ ਜਾਂਦਾ ਜੀ? ਨਾਮ ਰੂਪ ਹੋ ਜਾਂਦਾ। ਇੱਥੇ ਆਪਾਂ ਕੋਸ਼ਿਸ਼ ਕੀਤੀ ਸੀ ਪਿੱਛੇ ਜੇ ਬੋਰਡ ਦੇ ਉੱਤੇ ਕਥਾ ਕੀਤੀ ਸੀ, ਕਾਫੀ ਚਿਰ ਹੋ ਗਿਆ। ਐ ਸੀ ਬੋਰਡ, ਬੋਰਡ ਪਲੇਨ ਸੀ, ਸਾਫ਼ ਪਲਾਈ ਲੱਗੀ ਹੋਈ ਸੀ ਵਾਈਟ ਰੰਗ ਦੀ। ਉਹ ਆਪਾਂ ਸੰਗਤ ਨੂੰ ਦਰਸਾ ਰਹੇ ਸੀ ਵੀ ਇਹ ਸਾਰਾ ਪਲੇਨ ਆ, ਉਹਦੇ ਵਿੱਚ ਆਪਾਂ ਇੱਕ ਲਾਈਨ ਮਾਰਤੀ ਸੀ ਐਂ ਟੇਢੀ, ਉੱਪਰ ਵੀ ਚਿੱਟਾ ਬੋਰਡ ਸੀ ਤੇ ਥੱਲੇ ਵੀ ਉਹ, ਲੇਕਿਨ ਉਹ ਲਾਈਨ ਆ ਗਈ ਵਿੱਚ। ਕੀ ਆ ਗਈ ਜੀ? ਲਾਈਨ ਆ ਗਈ। ਉਹ ਜਿਹੜੀ ਲਾਈਨ ਆਪਣੇ ਅੰਦਰ ਬਾਡੀ ਦੇ ਮੁਤਾਬਕ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੈ, ਉਹਦੇ ਮੁਤਾਬਕ ਉਹ ਲਾਈਨ ਕਿੱਥੇ ਸੀਗੀ? ਉਹ ਇੱਥੋਂ ਸ਼ੁਰੂ ਹੁੰਦੀ ਲਾਈਨ, ਇੱਥੋਂ ਸਾਡਾ ਸਰੀਰ ਸ਼ੁਰੂ ਹੋ ਜਾਂਦਾ, ਠੀਕ ਹੈ ਜੀ, ਤਨ ਸ਼ੁਰੂ ਹੋ ਜਾਂਦਾ, ਬਾਡੀ ਸ਼ੁਰੂ ਹੋ ਜਾਂਦੀ। ਵੈਸੇ ਤਾਂ ਇੱਥੋਂ ਹੁੰਦੀ ਹੈ, ਹੈ ਨਾ, ਆ ਟੀ ਸੀ ਤੋਂ ਉੱਤੋਂ, ਤੇ ਇੱਥੋਂ ਸ਼ੁਰੂ ਹੋ ਕੇ ਉਹਦਾ ਹੀ ਹਿੱਸਾ ਹੈ ਨਾ, ਉੱਪਰ ਵੀ ਵਾਈਟ ਹੈ ਤੇ ਥੱਲੇ ਵੀ ਵਾਈਟ ਹੈ, ਤੇ ਫਿਰ ਉਸੇ ਦਾ ਹੀ ਹਿੱਸਾ ਹੋਇਆ। ਵਿੱਚ ਇੱਕ ਲਾਈਨ ਹੀ ਮਾਰੀ ਹੈ ਨਾ, ਇੱਕ ਮਾੜਾ ਜਿਹਾ ਇਸ਼ਾਰਾ ਦਿੱਤਾ, ਡਾਟ ਦਿੱਤਾ ਥੋੜ੍ਹਾ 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 ਕਰਕੇ, ਤੇ ਉਸੇ ਦਾ ਹਿੱਸਾ ਹੈ, ਉਹ ਵੀ ਪ੍ਰਕਾਸ਼ ਹੈ ਤੇ ਇਹ ਵੀ ਪ੍ਰਕਾਸ਼ ਹੈ। ਇਹਨੂੰ ਫਿਰ ਆਪਾਂ ਜਿਹੜਾ ਥੱਲੇ ਹੈ ਉਹਨੂੰ ਆਪਾਂ ਆਤਮ ਪ੍ਰਕਾਸ਼ ਕਹਿੰਦੇ ਹਾਂ। ਕੀ ਕਹਿੰਦੇ ਜੀ? ਆਤਮ ਪ੍ਰਕਾਸ਼। ਤੇ ਜਿਹੜਾ ਉੱਪਰ ਹੈ ਉਹਨੂੰ ਆਪਾਂ ਮਾਲਕ ਦਾ ਪ੍ਰਕਾਸ਼ ਕਹਿੰਦੇ ਹਾਂ। ਇਹ ਹੁਣ ਮੋਹਰ ਕਿਹਨਾਂ ਤੋਂ ਲਵਾਉਣੀ ਆਪਾਂ? ਗੁਰੂ ਗ੍ਰੰਥ ਸਾਹਿਬ ਜੀ ਤੋਂ ਲਵਾਉਣੀ ਹੈ। ਕਹਿੰਦੇ ਰੱਬ ਕੀ ਰਜਾ ਮੰਨੇ, ਸਿਰ ਉੱਪਰ ਕਰਤਾ ਮੰਨੇ, ਆਪ ਗਵਾਵੈ।
ਕਹਿੰਦੇ ਜਦੋਂ ਫਿਰ ਤੁਹਾਡੀ ਸੁਰਤ ਉੱਪਰ ਚਲੇ ਜਾਏਗੀ, ਥੱਲਿਓਂ ਤੁਹਾਨੂੰ ਸਾਰਾ ਕੁਝ ਭੁੱਲ ਜਾਏਗਾ ਤੇ ਜਿੰਨੀ ਵੀ ਤਰਲੋਕੀ ਆ ਇਹ ਤੁਹਾਡੀ ਸਮਾਧੀ ਵਿੱਚ ਆ ਜਾਏਗੀ, ਤੁਹਾਡੀ ਸਾਰੀ ਦੁਨੀਆ ਤੁਹਾਡੀ ਸਮਾਧੀ 'ਚ ਆ ਜਾਏਗੀ। ਔਰ ਮਨ ਜਾਗੇ ਤੇ ਤੁਹਾਨੂੰ ਪਤਾ ਲੱਗੂਗੀ ਦੁਨੀਆ ਦੇ ਉੱਤੇ, ਵਰਲਡ ਦੇ ਉੱਤੇ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਨਹੀਂ ਹੋ ਰਿਹਾ, ਸਾਰਾ ਪਤਾ ਲੱਗੇਗਾ। ਉੱਥੇ ਫਿਰ ਮਾਲਕ ਡਿਊਟੀ ਲਾਉਂਦੇ ਆ ਆਪਦੇ ਆਗਿਆਕਾਰੀ ਪੁੱਤ ਦੀ। ਕਿਹਦੀ ਡਿਊਟੀ ਲਾਉਂਦੇ? ਆਗਿਆਕਾਰੀ ਪੁੱਤ ਦੀ ਡਿਊਟੀ ਲਾਉਂਦੇ ਨੇ ਵੀ ਪੁੱਤ ਹੁਣ ਤੁਸੀਂ ਜਾਓ ਫਲਾਣੇ ਇਲਾਕੇ 'ਚ ਡਿਊਟੀ ਕਰਕੇ ਆਓ। ਜਿਵੇਂ ਮੈਂ ਇੱਕ ਤੁਹਾਨੂੰ ਇੱਕ ਉਦਾਹਰਨ ਦਿੰਦਾ, ਕਿਸੇ ਦਾ ਆਪਰੇਸ਼ਨ ਹੋਣਾ ਤੇ ਮਾਲਕ ਨਾਲ ਪਿਆਰ ਬੜਾ, ਮਾਲਕ ਨਾਲ ਬੱਚੇ ਦਾ ਪਿਆਰ ਬਹੁਤ, ਆਪਰੇਟ ਹੋਣਾ ਤੇ ਉੱਥੇ ਫਿਰ ਗੁਰਮੁਖ ਜਿਹੜੇ ਮਾਲਕ, ਜਿਨ੍ਹਾਂ ਮਾਲਕ ਨੂੰ ਆਪਾਂ ਪਿਆਰ ਕਰਦੇ ਨਾ ਤੇ ਜਿਹੜੇ ਜਿਨ੍ਹਾਂ ਦੀ ਆਪਾਂ ਸੰਗਤ ਕੀਤੀ, ਉਹ ਗੁਰਮੁਖ ਫਿਰ ਉੱਥੇ ਹੈਲਪ 'ਤੇ ਪਹੁੰਚ ਜਾਂਦੇ ਆ। ਡਾਕਟਰਾਂ ਨੂੰ ਨਹੀਂ ਦਿਸਦੇ, ਤੇ ਜੇ ਡਾਕਟਰ ਦੀ ਉਹ ਨਿਗਾਹ ਬਣੀ ਹੋਵੇ ਫਿਰ ਤਾਂ ਦੇਖ ਲਵੇ ਡਾਕਟਰ ਵੀ ਆਹ ਨਾਲ ਹੈਲਪ ਕਰਾ ਰਿਹਾ। ਉਹ ਫਿਰ ਪੂਰਾ ਬਚਾਅ ਔਰ ਪੇਨ ਤੋਂ, ਜੇ ਪੇਨ ਤੋਂ ਰਹਿਤ ਕਰਨਾ ਹੋਵੇ ਵੀ ਬੱਚੇ ਨੂੰ ਬਿਲਕੁਲ ਦਰਦ ਨਾ ਹੋਵੇ ਤੇ ਉਹ ਸਰੀਰ ਚੋਂ ਕੱਢ ਕੇ ਲੈ ਜਾਂਦੇ ਆ। ਜਿਹਨੇ ਦਰਦ ਮੰਨਣਾ ਹੈ ਉਹ ਕੌਣ ਮੰਨਦਾ? ਮਨ। ਉਹ ਕੀ ਕਰਦਾ? ਠੰਡ ਦੇ ਵਿੱਚ ਆ ਵੱਜ ਜਾਂਦੀ ਨਾ ਕਿਤੇ ਕੂਹਣੀ ਵੱਜਦੇ ਤੇ ਆਪਾਂ ਕੀ ਕਰਦੇ ਹਾਂ? ਇੱਥੋਂ ਫੜ ਲੈਂਦੇ ਹਾਂ। ਦਰਦ ਕਿਹਨੇ ਮੰਨਿਆ? ਮਨ ਨੇ ਮੰਨਿਆ ਦਰਦ। ਤੇ ਉਹ ਮਨ ਜਿਹੜਾ ਦਰਦ ਮੰਨਦਾ ਉਹਨੂੰ ਲੈ ਜਾਂਦੇ ਆ, ਦੂਰ ਲੈ ਜਾਂਦੇ। ਕਿੱਥੇ ਦੂਰ? ਸੁੰਨ 'ਚ। ਸੁੰਨ ਬਹੁਤ ਵੱਡੀ ਆ, ਦੂਰ ਲੈ ਕੇ ਕੱਢ ਕੇ ਸੁੰਨ ਦੇ ਵਿੱਚ, ਤੇ ਇੱਧਰੋਂ ਸਾਰਾ ਕੁਛ ਹੋ ਗਿਆ, ਸਟੀਚਿੰਗ ਹੋ ਗਈ ਜਾਂ ਉਹ ਪ੍ਰੈਸ ਹੋ ਗਈ, ਅੱਜ ਕੱਲ੍ਹ ਪ੍ਰੈਸ ਹੋ ਜਾਂਦੀ ਹੈ ਨਾ, ਤੇ ਉਹ ਦਰਦ ਹੋਇਆ ਹੀ ਨਹੀਂ। ਇੰਨਾ ਵਰਤਦਾ ਉਹ ਜਦੋਂ ਪਿਆਰ ਪੈ ਜੇ, ਜਦੋਂ ਪਿਆਰ ਪੈ ਜੇ। ਕਿਹਦੇ ਨਾਲ? ਮਾਲਕ ਨਾਲ। ਇੱਕ ਮਾਲਕ ਨਾਲ ਪਿਆਰ, ਇੱਕ ਮਾਲਕ ਦੇ ਬੱਚਿਆਂ ਨਾਲ ਪਿਆਰ ਵੀ ਰੱਖਣਾ, ਮਾਲਕ ਦੇ ਬੱਚਿਆਂ ਨਾਲ ਵੀ ਪਿਆਰ ਰੱਖਣਾ, ਉਹਨਾਂ ਨੂੰ ਵੀ ਕੋਈ ਮਾੜਾ ਨਹੀਂ ਕਹਿਣਾ ਕਦੇ, ਠੀਕ ਹੈ, ਕਿਤੇ ਵੀ ਨਹੀਂ ਕਹਿਣਾ। ਨਹੀਂ ਕਈ ਲੋਕ ਕਹਿਣ ਲੱਗ ਜਾਂਦੇ ਆ ਮਾੜਾ ਚੰਗਾ, ਕਦੀ ਨਾ ਕਹੋ ਕਿਸੇ ਨੂੰ ਮਾੜਾ। ਦੇਖੋ ਮਹਾਰਾਜ ਨੇ ਕਿੰਨਾ ਕਲੀਅਰ ਕੀਤਾ, ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪਰਨਵਤ ਨਾਨਕ ਤਾਰੇ ਸੋਏ। ਵੀ ਸੱਚੇ ਪਾਤਸ਼ਾਹ ਮੇਰੇ ਤੋਂ ਸਾਰੇ ਹੀ ਚੰਗੇ ਆ, ਹੈ ਨੀ। ਤੇ ਇਹ ਸਮਝ ਕੇ ਆਪਾਂ ਚੱਲਾਂਗੇ ਤੇ ਮਾਲਕ ਨਾਲ ਪਿਆਰ ਵਧੂਗਾ। ਤੇ ਫਿਰ ਮਾਲਕ ਦੇਖਦਾ ਹੈ ਕਿ ਇਹ ਮੇਰਾ ਪੁੱਤ ਮੇਰੇ ਦੂਸਰੇ ਬੱਚਿਆਂ ਨੂੰ ਪਿਆਰ ਕਰਦਾ ਹੈ, ਮੇਰੇ ਦੂਸਰੇ ਬੱਚਿਆਂ ਦੇ ਨਾਲ ਦਵੈਤ ਨਹੀਂ ਕਰਦਾ, ਉਹਨਾਂ ਨਾਲ ਦੁਬਿਧਾ ਨਹੀਂ ਕਰਦਾ, ਈਰਖਾ ਨਹੀਂ ਕਰਦਾ, ਉਹਨਾਂ ਨੂੰ ਐ ਨਹੀਂ ਮਨ ਵਿੱਚ ਸੋਚਦਾ ਵੀ ਮੈਂ ਇਹਨਾਂ ਨੂੰ ਜੁਗਤੀ ਨਾ ਦੱਸਾਂ।
ਵੀ ਉਹ ਦੱਸਦਾ ਹੈ, ਕਿਉਂਕਿ ਉਹਦਾ ਮਨ ਨਿਰਮਲ ਹੋਇਆ ਹੁੰਦਾ, ਮਨ ਨਿਰਮਲ ਹੋ ਜਾਂਦਾ। ਜਿਹਦਾ ਮਨ ਨਿਰਮਲ ਹੋ ਗਿਆ, ਦੂਜੇ ਨੂੰ ਦੱਸੇ ਬਿਨਾਂ ਰਹਿ ਹੀ ਨਹੀਂ ਸਕਦਾ। ਤੇ ਕਈ ਕਹਿੰਦੇ ਜੀ ਜਿਹਨੇ ਮਾਲਕ ਨੂੰ ਪਾ ਲਿਆ ਉਹਨੇ ਦੱਸਣਾ ਹੀ ਨਹੀਂਗਾ। ਦੇਖੋ ਭੁਲੇਖਾ ਹੀ ਆ ਨਾ। ਤੇ ਜੇ ਹੁਣ ਤੁਸੀਂ ਸੋਚੋ ਵੀ ਜੇ ਨਾ ਦੱਸਣਾ ਹੋਵੇ ਤੇ ਮਹਾਰਾਜ ਬਾਣੀ ਕਿਉਂ ਲਿਖ ਕੇ ਦੇ ਕੇ ਗਏ? ਫਿਰ ਬਾਣੀ 'ਚ ਤਾਂ ਸਾਰਾ ਕੁਝ ਲਿਖਿਆ ਹੋਇਆ। ਹਾਂਜੀ, ਤੇ ਫਿਰ ਨੌਵੇਂ ਪਾਤਸ਼ਾਹ ਜੀ ਨੂੰ ਮੱਖਣ ਸ਼ਾਹ ਲੁਬਾਣਾ ਜੀ ਨੇ ਪ੍ਰਗਟ ਕਰਤਾ ਕੋਠੇ ਚੜ੍ਹ ਕੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਲੱਭ ਗਿਆ ਗੁਰੂ, ਹੈ ਨਹੀਂ? ਤੇ ਉਹਨਾਂ ਨੇ ਵੀ ਕੁਛ ਨਹੀਂ ਲੁਕੋਇਆ। ਅੱਜ ਜਿਨ੍ਹਾਂ ਦਾ ਨਹੀਂ ਮਿਲਾਪ ਉਹ ਕਹਿੰਦੇ ਨੇ, ਕਹਿੰਦੇ ਜਿਨ ਹਰ ਪਾਇਓ ਤਿਨੇ ਛਪਾਇਓ, ਵੀ ਜਿਨ੍ਹਾਂ ਨੇ ਮਾਲਕ ਨੂੰ ਪਾ ਲਿਆ ਉਹਨਾਂ ਨੇ ਛਪਾਉਣਾ ਹੈ, ਦੱਸਣਾ ਨਹੀਂ। ਆਪਾਂ ਦੱਸਦੇ ਤਾਂ ਨਹੀਂ, ਆਪਾਂ ਮਾਲਕ ਨੂੰ ਮਿਲਣ ਦੀ ਕਹਾਣੀ ਕਰਦੇ ਹਾਂ, ਲੇਕਿਨ ਆਪੇ ਸਮਝ ਜਾਂਦੇ ਗੁਰਮੁਖ ਵੀ ਕਿਹਦਾ ਮਿਲਾਪ ਹੈਗਾ, ਕਿਹਦਾ ਨਹੀਂ ਹੈਗਾ। ਤੇ ਹੁਣ ਇਹ ਜਿਹੜਾ ਸ਼ਬਦ ਸੀ ਜਿਨ ਹਰ ਪਾਇਓ ਤਿਨੇ ਛਪਾਇਓ, ਇਹ ਸੀ ਬਾਬਾ ਨਾਮਦੇਵ ਜੀ ਦਾ, ਬਾਬਾ ਨਾਮਦੇਵ ਜੀ ਦਾ। ਇਹਨਾਂ ਨਾਲ ਜਦੋਂ ਬਚਨ ਹੋਏ ਨੇ ਵਿਦਵਾਨ ਲੋਕਾਂ ਦੇ, ਵਿਦਵਾਨ ਇੱਕ ਹੁੰਦੀ ਆ ਪੰਡਤ, ਜਿਵੇਂ ਆਪਣੇ ਜ਼ਿਮੀਂਦਾਰ ਘਰਾਣਾ ਹੈ, ਪੰਡਤ ਘਰਾਣਾ ਵੀ ਹੁੰਦਾ। ਇੱਕ ਪੰਡਤ ਵਿਦਵਾਨ ਨੂੰ ਕਿਹਾ, ਕਿਹਨੂੰ ਕਿਹਾ ਜੀ? ਗਿਆਨਵਾਨ ਨੂੰ। ਉਹ ਪੰਡਤ ਗਿਆਨਵਾਨ ਸਰਦਾਰ ਵੀ ਹੋ ਸਕਦਾ, ਕਿ ਨਹੀਂ ਜੀ? ਵਿਦਵਾਨ ਨੂੰ ਕਿਹਾ ਅਸਲੀ ਤਾਂ। ਕਹਿੰਦੇ ਵੀ ਨਾਮਦੇਵ ਜੀ ਨੂੰ ਕਹਿਣ ਲੱਗੇ ਤੇ ਨਾਮਦੇਵ ਜੀ ਫਿਰ ਕਹਿੰਦੇ ਕਹਿੰਦੇ ਵੀ ਤੁਸੀਂ ਐਡਾ ਵੱਡਾ ਝੂਠ ਨਾ ਬੋਲੋ, ਵੀ ਮੱਛੀ ਪਾਣੀ ਵਿੱਚ ਰਹਿਣ ਵਾਲੀ ਨੂੰ ਤੁਸੀਂ ਖਜੂਰ ਤੇ ਚੜ੍ਹਾ ਰਹੇ ਹੋ, ਐਡਾ ਝੂਠ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚੜੇ ਖਜੂਰ, ਕਾਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ। ਕਹਿੰਦੇ ਕਿਉਂ ਤੁਸੀਂ ਜ਼ਿਆਦਾ ਬੋਲਦੇ ਹੋ? ਬਕਬਾਦ ਦਾ ਮਤਲਬ ਹੈ ਵੀ ਤੁਸੀਂ ਕਿਉਂ ਕਹਿ ਰਹੇ ਹੋ ਜਿਨ ਹਰ ਪਾਇਓ ਤਿਨੇ ਛਪਾਇਓ। ਕਾਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ, ਪੰਡਤ ਹੋ ਕੇ ਵੇਦ ਬਖਾਨੇ, ਮੂਰਖ ਨਾਮਦੇਵ ਰਾਮੋ ਜਾਣੇ। ਕਹਿੰਦੇ ਨਾਮਦੇਵ ਮੂਰਖ ਜਾਣਦਾ ਰਾਮ ਨੂੰ, ਜੇ ਮਿਲਿਆ ਤਾਂ ਜਾਣਦਾ ਨਾ। ਤੇ ਜਿੰਦਾ ਜਿਹੜਾ ਮਿਲ ਜਾਂਦਾ ਉਹਨੂੰ ਚਾਅ ਹੀ ਇੰਨਾ ਚੜ੍ਹ ਜਾਂਦਾ, ਦੂਜੇ ਨੂੰ ਦੱਸੇ ਬਿਨਾਂ ਰਹਿ ਹੀ ਨਹੀਂ ਸਕਦਾ। ਮਨ ਚਾਉ ਪਿਆ ਪ੍ਰਭ ਅਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ, ਹਰ ਮੰਗਲ ਗਾਵੋ ਨਿਤ ਸਖੀਏ ਸੋਗ ਦੁਖ ਨਾ ਵਿਆਪੈ। ਪੜ੍ਹਦੇ ਨਾ ਆਪਾਂ, ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪੈ, ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਕਹੇ ਨਾਨਕ ਪ੍ਰਭ ਆਪ ਮਿਲਿਆ। ਕਰਨ ਲੁਕੋਇਆ ਤਾਂ ਹੈ ਨਹੀਂ। ਤੇ ਜਿੱਥੋਂ ਤੱਕ ਸਾਡੀ ਅਵਸਥਾ ਹੈ, ਜਿੱਥੋਂ ਤੱਕ ਤੁਹਾਡੀ ਅਵਸਥਾ ਹੈ, ਜੇ ਤੁਸੀਂ ਸ਼ਬਦ ਸੁਣਦੇ ਹੋ ਤਾਂ ਸ਼ਬਦਾਂ ਤੱਕ ਰੌਲਾ ਪਾ ਕੇ ਦੱਸੋ।
ਤੁਸੀਂ ਅੰਮ੍ਰਿਤ ਪੀ ਰਹੇ ਹੋ, ਤੁਸੀਂ ਅੰਮ੍ਰਿਤ ਰਸ ਤੱਕ ਰੌਲਾ ਪਾ ਕੇ ਦੱਸੋ। ਤੁਹਾਨੂੰ ਪ੍ਰਕਾਸ਼ ਹੋ ਰਿਹਾ ਆਤਮ, ਰੌਲਾ ਪਾ ਕੇ ਦੱਸੋ। ਜੇ ਤੁਸੀਂ ਮਾਲਕ ਨੂੰ ਦੇਖ ਰਹੇ ਹੋ ਤਾਂ ਰੌਲਾ ਪਾ ਕੇ ਦੱਸੋ। ਪਰ ਆਪ ਸ਼ੋਅ ਨਹੀਂ ਕਰਨਾ, ਆਪ ਸ਼ੋਅ ਨਹੀਂ ਕਰਨਾ, ਨਿਮਾਣੇ ਬਣ ਜਾਣਾ, ਅਣਜਾਣ ਬਣ ਜਾਣਾ। ਜੇ ਕੋਈ ਪੁੱਛੇ ਫਿਰ ਪਿਆਰ ਨਾਲ ਵਿਚਾਰ ਕਰਨੀ ਆ ਉਹਦੇ ਨਾਲ ਜਿਹਦਾ ਮਨ ਮੰਨਿਆ ਹੋਵੇ, ਜਿਹਦਾ ਮਨ ਮੰਨਿਆ ਹੋਵੇ। ਗੁਰਬਾਣੀ ਗੁਰੂ ਨੂੰ ਆਧਾਰ ਮੰਨ ਕੇ ਗੁਰਬਾਣੀ ਨਾਲ ਟੈਲੀ ਕਰਕੇ ਮਿਲਾ ਕੇ ਦੇਖ ਲਓ, ਚੈੱਕ ਕਰ ਲਓ, ਤਾਂ ਫਿਰ ਯਕੀਨ ਕਰ ਲਓ।